ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਹੀ ਜਾਂਦੇ ਸੀ ਤੇ ਸਤਾਰਾਂ ਸੌ ਚੱਕਰ ਤੇ ਆ ਪੂਰਾ ਟਰੈਕਟਰ, ਦੂਜਾ ਬੀ ਗੇਅਰ ਆ ਤੇ ਲੀਵਰ ਦੋਵੇਂ ਡਾਊਨ ਥੱਲੇ ਆ। ਕੋਈ ਪਰਵਾਹ ਨਹੀਂ ਝੋਟੇ ਨੂੰ, ਹੋਰ ਵੀ ਲੱਗਿਆ ਹੋਇਆ। ਮੀਂਹ ਪਿਆ ਸੀ, ਚਲੋ ਵਧੀਆ, ਵਾਹਣ ਸੌਖਾ ਵਹਿ ਜੂ ਹੁਣ। ਆਏ ਜਮਾ ਕੁੱਤਾ ਦਰਿਆ ਦਾ ਜਮਾ ਜੰਮ ਕੇ ਚੱਲ ਰਿਹਾ, ਬਿਲਕੁਲ ਕਾਰ ਵਾਂਗੂ ਚੱਲਦਾ ਟਰੈਕਟਰ। ਸਤਾਰਾਂ ਸੌ ਚੱਕਰ ਤੇ ਚੱਲਦਾ ਹੈ। ਮੋੜ ਤੇ ਵੀ ਕੋਈ ਵਾਸਤਾ ਨਹੀਂਗਾ, ਉਸੇ ਤਰ੍ਹਾਂ ਹੀ ਬਿਨਾਂ ਲਿਫਟ ਚੱਕੇ ਤੋਂ ਮੁੜਿਆ ਆਉਂਦਾ। ਪੂਰੇ ਫੁੱਲ ਡੂੰਘੇ ਹਲ ਖਿੱਚੀ ਜਾਂਦਾ, ਕੋਈ ਵਾਸਤਾ ਨਹੀਂ ਝੋਟੇ ਨੂੰ। ਇਹਦੇ ਆਪਾਂ weight ਪਵਾਤੇ ਸੀ ਅੱਗੇ ਪੰਜਾਹ ਪੰਜਾਹ ਕਿਲੋ ਵਾਲੀਆਂ ਪਲੇਟਾਂ। ਐ ਪੂਰਾ ਵਧੀਆ ਵਾਹਣ ਬਣਾਈ ਜਾਂਦਾ, ਵਾਹਣ ਵੀ ਪੂਰਾ ਡਾਕਰ ਆ, ਪੱਕੀ ਜ਼ਮੀਨ ਹੈ ਇਹ ਪੂਰੀ, ਕੋਈ ਵਾਸਤਾ ਨਹੀਂ ਇਹਨੂੰ ਝੋਟੇ ਨੂੰ। ਆਹ ਦੇਖੋ, ਇੱਕ ਪਰਸੈਂਟ ਵੀ ਕੋਈ ਦਬਦਾ ਨਹੀਂਗਾ ਟਰੈਕਟਰ, ਉਸੇ ਤਰ੍ਹਾਂ ਹੀ ਹਲ ਲੱਗੇ ਹੋਏ ਆ ਫੁੱਲ।
ਪੂਰਾ ਜਮਾ ਲਗਜ਼ਰੀ ਕਾਰ ਵਾਂਗੂ ਚੱਲਦਾ।